ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਸੰਘਣੀ ਧੁੰਦ ਕਾਰਨ ਕਿਸਾਨਾਂ ਦੇ ਚਿਹਰੇ ਤੇ ਰੌਣਕਾਂ ਤੇ ਮਜ਼ਦੂਰਾਂ ਦੇ ਚਿਹਰੇ ਮੁਰਝਾਏ। ਸਵੇਰ ਤੋਂ ਪੈ ਰਹੀ ਸੰਘਣੀ ਧੁੰਦ ਦੇ ਕਾਰਨ ਜਿੱਥੇ ਸੜਕਾਂ ਉੱਪਰ ਵਾਹਨਾਂ ਦੀ ਰਫ਼ਤਾਰ ਧੀਮੀ ਹੋ ਗਈ ਹੈ, ਉੱਥੇ ਕਿਸਾਨਾਂ ਵੱਲੋਂ ਇਸ ਧੁੰਦ ਨੂੰ ਆਪਣੀਆਂ ਫਸਲਾਂ ਦੇ ਲਈ ਲਾਹੇਵੰਦ ਦੱਸਿਆ ਜਾ ਰਿਹਾ ਹੈ। ਉੱਪਰ ਮਜ਼ਦੂਰ ਅਤੇ ਠੰਡ ਦੇ ਕਾਰਨ ਆਪਣਾ ਕੰਮ ਕਰ ਰਹੀ ਪ੍ਰਭਾਵਿਤ ਹੋਣ ਦੇ ਚਲਦਿਆਂ ਚਿੰਤਾ ਦੇ ਵਿੱਚ ਨੇ। ਸੰਘਣੀ ਧੁੰਦ ਦੇ ਕਾਰਨ ਕਿਸਾਨਾਂ ਦੇ ਚਿਹਰੇ ਤੇ ਰੌਣਕਾਂ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਧੁੰਦ ਦੇ ਕਾਰਨ ਕਣਕ ਦੀ ਫਸਲ ਝਾੜ ਵਧੇਗਾ ਤੇ ਕਣਕ ਦੀ ਫਸਲ ਦੇ ਲਈ ਹੀ ਬਹੁਤ ਲਾਹੇਵੰਦ ਰਹੇਗਾ। ਉਹਨਾਂ ਕਿਹਾ ਕਿ ਮੌਸਮ ਦੇ ਵਿੱਚ ਬਦਲਾਅ ਹੋਣ ਕਾਰਨ ਉਹਨਾਂ ਦੀਆਂ ਫਸਲਾਂ ਦੇ ਲਈ ਇਹ ਠੰਡ ਬਹੁਤ ਹੀ ਲਾਹੇਵੰਦ ਹੈ ਅਤੇ ਕਣਕ ਦੀ ਫਸਲ ਨੂੰ ਜਿੱਥੇ ਪਾਣੀ ਦੀ ਜ਼ਰੂਰਤ ਘੱਟ ਪਵੇਗੀ, ਉੱਥੇ ਹੀ ਕਣਕ ਦੀ ਫਸਲ ਦਾ ਝਾੜ ਵੀ ਵਧੇਗਾ। ਉਧਰ ਸੰਘਣੀ ਧੁੰਦ ਦੇ ਕਾਰਨ ਮਜ਼ਦੂਰ ਆਪਣਾ ਕੰਮਕਾਰ ਨਾ ਚੱਲਦਾ ਹੋਣ ਕਰਕੇ ਵਿਹਲੇ ਬੈਠੇ ਨੇ ਤੇ ਅੱਗ ਦਾ ਸਹਾਰਾ ਲੈ ਕੇ ਮਜ਼ਦੂਰਾਂ ਦਾ ਕਹਿਣਾ ਹੈ ਕਿ ਉਹ ਸਵੇਰ ਤੋਂ ਹੀ ਆਪਣੇ ਕੰਮਾਂ ਕਾਰ ਦੇ ਲਈ ਆਉਂਦੇ ਨੇ ਤੇ ਉਧਰ ਕੋਈ ਕੰਮਕਾਰ ਨਾ ਚੱਲਣ ਦੇ ਚਲਦਿਆਂ ਉਹਨਾਂ ਨੂੰ ਵਿਹਲੇ ਬੈਠ ਕੇ ਵਾਪਸ ਘਰੇ ਪਰਤਣਾ ਪੈਂਦਾ ਹੈ। ਮਜ਼ਦੂਰਾਂ ਨੇ ਕਿਹਾ ਕਿ ਉਹ ਮੌਸਮ ਨੇ ਅਨਾਜ ਮੰਡੀ ਦੇ ਵਿੱਚ ਨਰਮੇ ਦੀ ਤੁਲਾਈ ਲਈ ਆਉਂਦੇ ਨੇ, ਪਰ ਇਸ ਠੰਡ ਦੇ ਕਾਰਨ ਅਤੇ ਧੁੰਦ ਦੇ ਕਾਰਨ ਨਰਮੇ ਦੀ ਫਸਲ ਮੰਡੀਆਂ ਦੇ ਵਿੱਚ ਨਹੀਂ ਆ ਰਹੀ। ਇੱਕ ਤਾਂ ਨਰਮੇ ਦੀ ਫਸਲ ਪਹਿਲਾਂ ਹੀ ਬਹੁਤ ਘੱਟ ਹੋਈ ਹੈ, ਦੂਸਰੀ ਫਸਲ ਨਾ ਆਉਣ ਕਾਰਨ ਮੰਡੀਆਂ ਦੇ ਵਿੱਚ ਮਜ਼ਦੂਰ ਵਿਹਲੇ ਬੈਠਦੇ ਨੇ ਤੇ ਮਜ਼ਦੂਰ ਅੱਗ ਦਾ ਸਹਾਰਾ ਲੈ ਰਹੇ ਨੇ।
ਧੁੰਦ ਦਾ ਫਾਇਦਾ ਵੀ ਹੈ ਜੀ, ਨੁਕਸਾਨ ਵੀ ਹੈ। ਇਹ ਟ੍ਰੈਫਿਕ ਦਾ ਬਹੁਤ ਬੁਰਾ ਹਾਲ ਹੈ ਜੀ। ਬਾਕੀ ਅਸੀਂ ਮਜ਼ਦੂਰ ਹਾਂ, ਸਾਨੂੰ ਆਏ ਬਿਨਾਂ ਸਰਦਾ ਨਹੀਂ ਗਿਆ। ਆ ਕੇ ਬਹਿ ਤਾਂ ਜਾਂਦੇ ਤੂੰ ਪਾ ਕੇ ਜੀ, ਦਿਹਾੜੀ ਦਾ ਕੋਈ ਰੱਬ ਭਰੋਸੇ ਰਹਿ ਜਾਂਦਾ, ਕੀ ਪਤਾ ਇਹ ਠੰਡ ਚ ਅਗਲਾ ਲਿਆਵੇ ਨਾ ਲਿਆਵੇ ਨਰਮਾ, ਉਸ ਦਾ ਪਹਿਲਾਂ ਹੀ ਘੱਟ ਹੋਇਆ ਜੀ। ਇਸ ਕਰਕੇ ਸਾਨੂੰ ਬਹੁਤ ਦਿੱਕਤ ਆ ਰਹੀ ਹੈ ਜੀ। ਕੋਈ ਸਰਕਾਰ ਵੀ ਨਹੀਂ ਸਾਡੇ ਕੋਲ ਸੋਚ ਰਹੀ, ਤਾਂ ਮੰਡੀਆਂ 'ਚ ਬੈਠ ਕੇ ਮੁੜ ਜਾਂਦੇ ਆ ਜੀ। ਨਰਮਾ ਇਹੀ 6 ਮਹੀਨੇ ਵਾਲੀ ਫਸਲ ਸੀ ਸਾਡੀ, ਇਹੀ ਹੋਈ ਨਹੀਂ ਗੀ। ਝੋਨੇ ਦਾ ਤਾਂ ਮਹੀਨੇ 'ਚ ਨਿਬੜ ਜਾਂਦਾ, ਕਣਕ ਦਾ ਮਹੀਨੇ 'ਚ ਨਿਬੜ ਜਾਂਦਾ ਜੀ। ਇਹਦੇ ਨਾਲ ਸਾਡਾ 6 ਮਹੀਨੇ ਟਾਈਮ ਪਾਸ ਹੁੰਦਾ ਸੀ ਜੀ, ਹੁਣ ਸਾਡਾ ਬਹੁਤ ਬੁਰਾ ਹਾਲ ਆ ਜੀ।
ਧੁੰਦ ਕਣਕਾਂ ਵਾਸਤੇ ਫਿਰ?
ਕਣਕਾਂ ਵਾਸਤੇ ਫਾਇਦੇਮੰਦ ਆ ਜੀ। ਗੱਲ ਕਰ ਹੁਣ ਜੇ ਵੀ ਨਾ ਡਿੱਗੇ ਫਿਰ ਕਣਕ ਵੀ ਨਾ ਹੋਈ ਤੇ ਫਿਰ ਖਾਵਾਂਗੇ ਕੀ ਜੀ? ਵੈਸੇ ਸਾਡਾ ਬਹੁਤ ਇਹਦਾ ਨੁਕਸਾਨ ਹੋ ਗਿਆ ਜੀ ਨਰਮੇ ਦਾ ਐਤਕੀ। ਅਸੀਂ ਵਿਹਲੇ ਵੀ ਮੁੜ ਕੇ ਜਾਂਦੇ ਹਾਂ ਜੀ, ਦੋ ਦੋ ਚਾਰ ਚਾਰ ਪੱਲੇ ਆਉਂਦੀਆਂ, ਕੀ ਉਹਦੇ ਚੋਂ ਹੁਣ ਮਜ਼ਦੂਰ ਕਰੂਗਾ ਜੀ? ਦੇਖੋ ਤੁਸੀਂ, ਸਾਡੇ ਕਹਿੰਦਾ ਕੋਈ ਸਰਕਾਰ ਵੀ ਨਹੀਂ ਸੋਚਦੀ ਮਾੜਾ ਮੋਟਾ ਵੀ ਕੋਈ ਇਹਨਾਂ ਦਾ ਮੰਡੀ 'ਚ ਬੈਠ ਕੇ ਮੁੜਦੇ ਆ ਮਜ਼ਦੂਰ ਭਰਾਵਾਂ ਦਾ, ਕੋਈ ਇਹਨਾਂ ਦਾ ਕੋਈ ਇਹਨਾਂ ਦਿਲਾਂ ਦੀ ਗੱਲ ਕਰੀਏ, ਕੋਈ ਇਹਨਾਂ ਦੇ ਮਾੜਾ ਮੋਟਾ ਅੱਗੇ ਲੱਗੇ ਰਹੀਏ।
ਇਹ ਜਿਹੜਾ ਮੌਸਮ ਦੇ ਵਿੱਚ ਬਦਲਾਅ ਹੋਣ ਕਾਰਨ ਧੁੰਦ ਪੈਣੀ ਸ਼ੁਰੂ ਹੋਈ ਹੈ, ਸਾਡੀ ਕਣਕ ਦੀ ਫਸਲ ਲਈ ਬਹੁਤ ਹੀ ਲਾਹੇਵੰਦ ਹੈ। ਜੇਕਰ ਇਸ ਸਮੇਂ ਵਿੱਚ ਠੰਡ ਨਹੀਂ ਪੈਂਦੀ, ਤਾਪਮਾਨ ਜ਼ਿਆਦਾ ਵੱਧ ਜਾਂਦਾ ਹੈ, ਤਾਂ ਕਣਕ ਦੀ ਫਸਲ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ। ਸੋ ਜਿਹੜਾ ਇਹਦੇ ਮੌਸਮ ਦੇ ਵਿੱਚ ਬਦਲਾਅ ਆਉਣਾ, ਪਾਰੇ 'ਚ ਗਿਰਾਵਟ ਆਈ ਹੈ, ਇਸ ਸੰਬੰਧ ਦੇ ਵਿੱਚ ਫਸਲਾਂ ਦਾ ਝਾੜ ਵਧਣਾ, ਜਿਹੜੀ ਕਣਕ ਦੀ ਫਸਲ ਠੰਡ ਨੂੰ ਬਹੁਤ ਮੰਨਦੀ ਹੈ, ਸੋ ਇਸ ਨਾਲ ਸਾਡੀ ਫਸਲ ਦਾ, ਜਿਹੜੀ ਕਣਕ ਦਾ ਝਾੜ ਵਧੇਗਾ, ਕਿਸਾਨਾਂ ਦੇ ਚਿਹਰੇ ਤੇ ਖੁਸ਼ਹਾਲੀ ਆਵੇਗੀ।
ਠੰਡ ਬਹੁਤ ਜ਼ਿਆਦਾ ਬਾਈ ਜੀ, ਕੋਈ ਕੰਮ ਧੰਦਾ ਨਹੀਂ ਚੱਲ ਰਿਹਾ ਤੇ ਧੂਈ ਪਾ ਰੱਖੀ ਜੀ, ਵਿਹਲੇ ਬੈਠੇ ਆ। ਸੜਕਾਂ ਤੇ ਧੁੰਦ ਬਹੁਤ ਜ਼ਿਆਦੇ ਜ਼ਿਆਦੇ ਆ ਜੀ।
ਆਵਾਜਾਈ ਦਾ ਜੀ ਮਤਲਬ ਲਾਈਟਾਂ ਦਾ ਲਾ ਕੇ ਚੱਲ ਰਹੇ ਆ ਸਾਧਨ।
ਕਿੰਨਾ ਕੁ ਜਿਹੜਾ ਕੰਮ ਤੇ ਤੁਹਾਡੇ ਤੇ ਅਸਰ ਪੈ ਰਿਹਾ ਧੁੰਦ ਦਾ?
ਬਹੁਤ ਜ਼ਿਆਦਾ ਜੀ, ਕੋਈ ਕੰਮ ਨਹੀਂ ਚੱਲ ਰਿਹਾ ਜੀ ਸਾਡਾ, ਮਜ਼ਦੂਰ ਆ ਜੀ, ਵਿਹਲੇ ਬੈਠੇ ਆ।